ਨਹਿਰ ਟੁੱਟ ਗਈ ਹੈ। ਦੱਸ ਕੇ ਮਲੂਕਪੁਰਾ ਮਾਈਨਰ 'ਚ ਅੱਸੀ ਫੁੱਟ ਦੇ ਕਰੀਬ ਦਾ ਪਾੜ ਪੈ ਗਿਆ ਹੈ ਤੇ ਕਈ ਏਕੜ ਜੋ ਫਸਲ ਹੈ ਪਾਣੀ 'ਚ ਡੁੱਬ ਗਈ ਹੈ। ਦੱਸ ਕਈ ਲੋਕਾਂ ਦੇ ਘਰਾਂ ਤੱਕ ਵੀ ਪਾਣੀ ਨਹਿਰ ਦਾ ਪਹੁੰਚ ਗਿਆ ਤੇ Abohar ਦੇ ਪਿੰਡ ਕੀਕਰ ਖੇੜਾ ਨੇੜੇ ਆ ਨਹਿਰ 'ਚ ਪਾੜ ਪਿਆ ਹੈ ਤੇ ਅੱਸੀ ਫੁੱਟ ਦੇ ਕਰੀਬ ਆ ਪਾੜ ਪਿਆ ਦੱਸਿਆ ਜਾ ਰਿਹਾ ਹੈ। ਕੁਝ ਹੀ ਦੇਰ 'ਚ ਉਹ ਜੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਵੇਖਣਗੀਆਂ, ਵੇਖਿਆ ਜਾ ਸਕਦਾ ਹੈ ਕਿ ਦੋ ਤਸਵੀਰਾਂ ਨਜ਼ਰ ਆ ਰਹੀਆਂ ਨੇ। ਮਲੂਕਪੁਰਾ ਮਾਈਨਰ ਹੈ ਜਿੱਥੇ ਕਿ ਅੱਸੀ ਫੁੱਟ ਦੇ ਕਰੀਬ ਆ ਪੂਰਾ ਪਾੜ ਪਿਆ ਹੈ। ਕਈ ਏਕੜ ਜੋ ਫਸਲ ਹੈ ਉਹ ਪਾਣੀ 'ਚ ਡੁੱਬ ਗਈ ਹੈ ਤੇ ਅੱਸੀ ਫੁੱਟ ਦੇ ਕਰੀਬ ਪਾੜ ਪੈ ਗਿਆ ਹੈ, ਜੋ ਉੱਥੇ ਪਿੰਡ ਵਾਸੀ ਨਜ਼ਰ ਆ ਰਹੇ ਨੇ ਤੇ ਘਰਾਂ ਤੱਕ ਵੀ ਅੱਜ ਜੋ ਮਾਈਨਰ ਦਾ ਪੂਰਾ ਪਾਣੀ ਹੈ ਉਹ ਪਹੁੰਚ ਗਿਆ ਹੈ। ਗੋਡੇ ਗੋਡੇ ਪਾਣੀ ਚਾਰ ਚੁਫੇਰੇ ਨਜ਼ਰ ਆ ਰਿਹਾ ਹੈ। ਕਈ ਏਕੜ ਫਸਲ ਪਾਣੀ 'ਚ ਡੁੱਬ ਗਈ ਹੈ, ਤਬਾਹ ਹੋ ਗਈ ਹੈ। ਕਈ ਲੋਕਾਂ ਦੇ ਘਰਾਂ ਤੱਕ ਵੀ ਇਸ ਮਾਈਨਰ ਦਾ ਪਾਣੀ ਪਹੁੰਚ ਗਿਆ ਹੈ। ਦੱਸ ਗਿਆ Abohar ਦੇ ਪਿੰਡ ਕੀਕਰ ਖੇੜੇ ਖੇੜਾ ਨੇੜੇ ਆ ਪੂਰਾ ਜੋ ਮਾਈਨਰ ਦਾ ਪਾੜ ਪਿਆ ਹੈ। ਨਿਊਜ਼ ਅਠਾਰਾਂ ਤੇ ਸਭ ਤੋਂ ਪਹਿਲਾਂ ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ, ਦੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਪਾ ਰਹੇ ਹੋ। ਸਥਾਨਕ ਲੋਕ ਉੱਥੇ ਮੌਜੂਦ ਨੇ, ਸਥਾਨਕ ਪਿੰਡ ਵਾਸੀ ਮੌਜੂਦ ਨੇ ਤੇ ਨਹਿਰ 'ਚ ਵੇਖਿਆ ਜਾ ਸਕਦਾ ਹੈ ਕਿ ਅੱਸੀ ਫੁੱਟ ਦੇ ਕਰੀਬ ਪਾੜ ਪਿਆ ਹੋਇਆ ਹੈ। ਪਾਣੀ ਦਾ ਵਹਾਅ ਕਾਫੀ ਤੇਜ਼ ਹੈ ਤੇ ਆਹੀ ਜੋ ਪਾਣੀ ਹੈ ਪਾੜ ਪੈਣ ਤੋਂ ਬਾਅਦ ਜੋ ਕਿਸਾਨ ਨੇ ਉਹਨਾਂ ਦੇ ਜੋ ਫਸਲ ਹੈ ਖੇਤਾਂ 'ਚ ਉੱਥੇ ਤੱਕ ਪਹੁੰਚ ਗਿਆ। ਕਈ ਏਕੜ ਫਸਲ ਤਬਾਹ ਹੋ ਗਈ। ਤੁਸੀਂ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਆ ਹੈ ਪਿੰਡ ਦੀ ਜਿੱਥੇ ਕਿ ਆ ਜੋ ਮਾਈਨਰ ਦਾ ਪੂਰਾ ਪਾਣੀ ਹੈ ਆ ਘਰਾਂ ਤੱਕ ਵੀ ਪਹੁੰਚਿਆ। ਤੇ ਨਿਊਜ਼ ਅਠਾਰਾਂ ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਆ ਤਸਵੀਰਾਂ ਨੇ Abohar ਦੀਆਂ, ਜਿੱਥੇ ਕਿ Abohar 'ਚ ਨਹਿਰ ਟੁੱਟ ਗਈ ਹੈ। ਖੱਬੇ ਪਾਸੇ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਜੋ ਮਾਈਨਰ ਟੁੱਟਣ ਦੇ ਨਾਲ ਜੋ ਪਾਣੀ ਦਾ ਵਹਾਅ ਹੈ ਉਹ ਕਿੰਨਾ ਤੇਜ਼ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਪ੍ਰਦੀਪ, ਜਾਨਣਾ ਚਾਹਾਂਗੇ ਕਿਵੇਂ ਇਸ ਮਾਈਨਰ 'ਚ ਪਾੜ ਪਿਆ ਹੈ ਤੇ ਕੀ ਕੁਝ ਐਕਸ਼ਨ ਹੁਣ ਤੱਕ ਪ੍ਰਸ਼ਾਸਨ ਦੇ ਵੱਲੋਂ ਲਿਆ ਗਿਆ?
ਹਾਂ ਬਿਲਕੁਲ ਸਰਬਜੋਤ, ਬੀਤੀ ਰਾਤ ਜਿਹੜਾ ਇਹ ਇਸ ਇਲਾਕੇ ਦੇ ਅੰਦਰ ਜਿਹੜੀ ਮਲੂਕਪੁਰਾ ਮਾਈਨਰ ਦੇ ਅੰਦਰ ਜਿਹੜਾ ਇਹ ਨਹਿਰ ਟੁੱਟੀ ਹੈ, ਜਿਹਦੇ ਵਿੱਚ ਕਰੀਬ ਦੱਸਿਆ ਜਾ ਰਿਹਾ ਕਿ ਅੱਸੀ ਫੀਟ ਦੇ ਕਰੀਬ ਜਿਹੜਾ ਪਾੜ ਪਿਆ ਗਿਆ ਹੈ, ਜਿਹਦੇ ਕਰਕੇ ਇਹ ਕਈ ਏਕੜ ਫਸਲ ਜਿਹੜੀ ਹੈ ਪਾਣੀ ਦੀ ਮਾਰ ਹੇਠ ਆ ਗਈ ਹੈ।
ਹੂੰ
ਇਸ ਦੇ ਨਾਲ ਹੀ ਨਾਲ ਲੱਗਦੀਆਂ ਢਾਣੀਆਂ ਤੱਕ ਜਿਹੜਾ ਪਾਣੀ ਪਹੁੰਚ ਚੁੱਕਿਆ ਹੈ। ਕਈ ਕੁਝ ਘਰ ਨੇ ਜਿੱਥੇ ਪਾਣੀ ਪਹੁੰਚ ਰਿਹਾ ਹੈ, ਅੰਦਰ ਦਾਖਲ ਹੋ ਗਿਆ ਹੈ। ਕਿਸਾਨਾਂ ਦਾ ਜਿਹੜੀ ਕਹਿਣਾ ਹੈ ਕਿ ਜਿਹੜੇ ਇਸ ਪਾਣੀ ਦੇ ਨਾਲ ਉਹਨਾਂ ਦੀਆਂ ਫਸਲਾਂ ਜਿਹੜੀਆਂ ਪੂਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਈਆਂ ਨੇ।
ਹੂੰ
ਨਹਿਰ ਟੁੱਟਣ ਤੋਂ ਬਾਅਦ ਜਿਹੜਾ ਹੈ ਨਹਿਰੀ ਵਿਭਾਗ ਵੱਲੋਂ ਜਿਹੜਾ ਪਿੱਛੋਂ ਪਾਣੀ ਜਿਹੜਾ ਘਟਾ ਦਿੱਤਾ ਗਿਆ। ਹਾਲਾਂਕਿ ਨਹਿਰ ਟੁੱਟਣ ਦੇ ਕਾਰਨ ਦਾ ਨਹੀਂ ਸਾਹਮਣੇ ਆਏ, ਕਿਹਾ ਜਾ ਰਿਹਾ ਕਿ ਕਮਜ਼ੋਰ ਸੀਗਾ ਇਸ ਇਹ ਪਾਸਾ, ਜਿਹਦੇ ਕਰਕੇ ਇਸ ਇਲਾਕੇ ਦੇ ਅੰਦਰ ਜਿਹੜਾ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਾਰਨ ਜਿਹੜਾ ਟੁੱਟ ਗਿਆ। ਫਿਲਹਾਲ ਰਾਤ ਨੂੰ ਜਿਹੜਾ ਧੁੰਦ ਜ਼ਿਆਦਾ ਸੀਗਾ, ਮੌਸਮ ਦੀ ਵਿਜ਼ੀਬਿਲਟੀ ਬਹੁਤ ਘੱਟ ਸੀਗੀ, ਜਿਹਦੇ ਕਰਕੇ ਨਹਿਰੀ ਵਿਭਾਗ ਨੇ ਪਿੱਛੋਂ ਪਾਣੀ ਤਾਂ ਜ਼ਰੂਰ ਬੰਦ ਕਰਵਾ ਦਿੱਤਾ, ਪਰ ਹਜੇ ਤੱਕ ਜਿਹੜਾ ਕਿਸਾਨਾਂ ਦਾ ਕਹਿਣਾ ਕਿ ਸਵੇਰ ਤੱਕ ਜਿਹੜਾ ਨਹਿਰੀ ਵਿਭਾਗ ਦੇ ਬੰਦੇ ਜਿਹੜੇ ਇਸ ਇਲਾਕੇ ਦੇ ਅੰਦਰ ਅਜੇ ਤੱਕ ਨਹੀਂ ਪਹੁੰਚੇ ਨੇ, ਜਿਹਦੇ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਹੋਰ ਡਰ ਸਤਾ ਰਿਹਾ ਕਿ ਪਾਣੀ ਉਹਨਾਂ ਦੇ ਹੋਰ ਮਤਲਬ ਪਿੰਡ ਤੱਕ ਅਗਾਂਹ ਜਾ ਸਕਦਾ ਹੈ। ਫਿਲਹਾਲ ਜਿਹੜਾ ਪ੍ਰਸ਼ਾਸਨ ਦੇ ਮੰਗ ਕਰ ਰਹੇ ਨੇ ਕਿ ਜਲਦ ਤੋਂ ਜਲਦ ਇਸ ਨਹਿਰ ਨੂੰ ਬੰਨਿਆ ਜਾਵੇ, ਤੇ ਦੂਜੇ ਪਾਸੇ ਕਿਸਾਨ ਇਸ ਗੱਲ ਦੀ ਵੀ ਮੰਗ ਕਰ ਰਹੇ ਨੇ ਕਿ ਸਰਕਾਰ ਉਹਨਾਂ ਦੀਆਂ ਖਰਾਬ ਹੋਈਆਂ ਫਸਲਾਂ ਦਾ ਜਿਹੜਾ ਮੁਆਵਜ਼ਾ ਦੇਵੇ ਤੇ ਇਸ ਨੂੰ ਪੱਕੇ ਤੌਰ ਤੇ ਜਿਹੜਾ ਇਸ ਨਹਿਰ ਦਾ ਹੱਲ ਕੀਤਾ ਜਾਵੇ ਤੇ ਇਹਨੂੰ ਬੰਨਿਆ ਜਾ ਸਕੇ।
ਤੇ ਫਿਲਹਾਲ ਜਿਹੜਾ ਪਾਣੀ ਦਾ ਪੱਧਰ ਜਿਹੜਾ ਪਿਛਲੇ ਨਹਿਰ ਦੇ ਵਿੱਚ ਘਟਿਆ ਹੈ ਤੇ ਕੁਝ ਰਾਹਤ ਕਹਿ ਸਕਦੇ ਆ ਕਿ ਇਸ ਇਲਾਕੇ ਦੇ ਕਿਸਾਨਾਂ ਨੂੰ ਤੇ ਲੋਕਾਂ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਜੀ ਸਰ।
ਪ੍ਰਦੀਪ, ਨਹਿਰੀ ਵਿਭਾਗ ਦਾ ਕੀ ਕਹਿਣਾ ਹੈ ਕਿ ਕਦੋਂ ਤੱਕ, ਕਿੰਨਾ ਟਾਈਮ ਲੱਗੇਗਾ ਇਸ ਪਾੜ ਨੂੰ ਪੂਰ ਲਿਆ ਜਾਏਗਾ?
ਆ ਬਿਲਕੁਲ ਸਰਬਜੋਤ, ਜਿਹੜਾ ਇਸ ਇਲਾਕੇ ਦੇ ਅੰਦਰ ਜਿਹੜਾ ਹੁਣ ਨਹਿਰੀ ਵਿਭਾਗ ਵੱਲੋਂ ਜਿਹੜਾ ਪਾਣੀ ਪਿੱਛੋਂ ਘਟਾ ਦਿੱਤਾ ਗਿਆ ਹੈ, ਇਸ ਤੋਂ ਬਾਅਦ ਹੁਣ ਜਿਹੜਾ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ ਇਸ ਇਲਾਕੇ ਦੇ ਅੰਦਰ ਭੇਜਿਆ ਜਾ ਰਿਹਾ ਹੈ ਤੇ ਜਲਦੀ ਜਿਹੜਾ ਕਹਿ ਰਿਹਾ ਹੈ ਕਿਹਾ ਜਾ ਰਿਹਾ ਕਿ ਇਸ ਪਾੜ ਨੂੰ ਜਿਹੜਾ ਨਹਿਰੀ ਵਿਭਾਗ ਦੇ ਮੁਲਾਜ਼ਮ ਜਿਹੜਾ ਜਲਦ ਬੰਨ ਲੈਣਗੇ। ਫਿਲਹਾਲ ਜਿਹੜਾ ਪ੍ਰਸ਼ਾਸਨ ਇਸ ਦੇ ਅਲਰਟ ਹੋ ਗਿਆ ਇਸ ਨੂੰ ਲੈ ਕੇ ਤੇ ਜਲਦੀ ਜਿਹੜਾ ਕਿਹਾ ਜਾ ਰਿਹਾ ਕਿ ਸ਼ਾਮ ਤੱਕ ਜਿਹੜਾ ਇਹਨੂੰ ਬੰਨ ਲਿਆ ਜਾਏਗਾ।
ਤੇ ਆ ਪਾੜ ਟੁੱਟਣ ਨਾਲ ਕਿੰਨੇ ਕੁ ਪਿੰਡ ਨੇ ਜੋ ਪ੍ਰਭਾਵਿਤ ਹੋਏ ਨੇ?
ਜਿਹੜੇ ਆਲੇ ਦੁਆਲੇ ਦਾ ਏਰੀਆ ਹੈ ਮਲੂਕਪੁਰਾ ਮਾਈਨਰ ਦੇ ਨਾਲ ਜਿਹੜੇ ਢਾਣੀਆਂ ਲੱਗਦੀਆਂ ਨੇ, ਫਿਲਹਾਲ ਦੀ ਘੜੀ ਵਿੱਚ ਉਹ ਇਲਾਕਾ ਹੀ ਹਜੇ ਤੱਕ ਪ੍ਰਭਾਵ ਮਾਰ ਦੀ ਹੇਠ ਆਇਆ, ਪਾਣੀ ਦੀ ਮਾਰ ਹੇਠ ਆਇਆ। ਜਿਹੜਾ ਪਾਣੀ ਜੇ ਨਾ ਰੁਕਦਾ ਤਾਂ ਹੋ ਸਕਦਾ ਸੀਗਾ ਕਿ ਇਹ ਨਾਲ ਦੇ ਲੱਗਦੇ ਜਿਹੜੇ ਤਿੰਨ ਚਾਰ ਪਿੰਡ ਸੀਗੇ ਉਹਨਾਂ ਨੂੰ ਆਪਣੀ ਮਾਰ ਹੇਠ ਲੈ ਸਕਦਾ ਸੀਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਪ੍ਰਦੀਪ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਤਸਵੀਰਾਂ ਨੇ Abohar ਦੀਆਂ, ਜਿੱਥੇ ਕਿ ਮਾਈਨਰ ਚ ਮਲੂਕਪੁਰਾ ਮਾਈਨਰ ਚ ਅੱਸੀ ਫੁੱਟ ਦਾ ਪਾੜ ਪੈ ਗਿਆ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀਗੇ ਕਿ ਨਹਿਰੀ ਵਿਭਾਗ ਦੇ ਵੱਲੋਂ ਪਿੱਛੋਂ ਪਾਣੀ ਬੰਦ ਕਰ ਦਿੱਤਾ ਗਿਆ। ਹਾਲਾਂਕਿ ਰਾਤ ਵੇਲੇ ਆ ਜੋ ਪਾੜ ਨੂੰ ਪੂਰਨ ਦਾ ਕੰਮ ਸ਼ੁਰੂ ਨਹੀਂ ਕੀਤਾ ਜਾ ਚੁੱਕਿਆ ਕਿਉਂਕਿ ਵਿਜ਼ਿਬਿਲਟੀ ਕਾਫੀ ਘੱਟ ਸੀਗੀ। ਸਰਦੀਆਂ ਦਾ ਮੌਸਮ ਹੈ, ਧੁੰਦ ਕਾਫੀ ਹੈ, ਪਰ ਪਿੱਛੋਂ ਪਾਣੀ ਬੰਦ ਕਰ ਦਿੱਤਾ ਗਿਆ। ਹਾਲਾਂਕਿ ਜੋ ਕਿਸਾਨਾਂ ਦੀਆਂ ਫਸਲਾਂ ਪ੍ਰਭਾਵਿਤ ਹੋਈਆਂ ਨੇ, ਉਹਨਾਂ ਦੇ ਵੱਲੋਂ ਮੰਗ ਪ੍ਰਸ਼ਾਸਨ ਨੂੰ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਬਣਦਾ ਮੁਆਵਜ਼ਾ ਉਹਨਾਂ ਦੀ ਫਸਲਾਂ ਦਾ ਉਹਨਾਂ ਤੱਕ ਪਹੁੰਚਾਇਆ ਜਾਏ। ਤੇ ਕਈ ਲੋਕਾਂ ਦੇ ਜੋ ਘਰਾਂ ਤੱਕ ਆ ਪਾਣੀ ਪਹੁੰਚ ਗਿਆ ਹੈ। Abohar ਦੇ ਪਿੰਡ ਕੀਕਰ ਖੇੜੇ ਨੇੜੇ ਆ ਪੂਰਾ ਪਾੜ ਪਿਆ ਹੋਇਆ ਵਿਖਾਈ ਦੇ ਰਿਹਾ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਤਸਵੀਰਾਂ ਨੇ Abohar ਦੀਆਂ, ਜਿੱਥੇ ਕਿ ਨਹਿਰ 'ਚ ਪਾੜ ਪੈ ਗਿਆ ਹੈ। ਮਲੂਕਪੁਰਾ ਮਾਈਨਰ ਹੈ ਜਿੱਥੇ ਕਿ ਅੱਸੀ ਫੁੱਟ ਦਾ ਪੂਰਾ ਪਾੜ ਪਿਆ ਹੈ। ਕਈ ਏਕੜ ਫਸਲ ਪਾਣੀ 'ਚ ਡੁੱਬ ਗਈ ਹੈ। ਦੋ ਤਸਵੀਰਾਂ ਤੁਸੀਂ ਆਪਣੇ ਸਕਰੀਨ ਤੇ ਵੇਖ ਪਾ ਰਹੇ ਹੋ। ਇਸ ਦੇ ਵਿਚਾਲੇ ਸਥਾਨਕ ਲੋਕਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਨਹਿਰ ਨੂੰ ਪੂਰਿਆ ਜਾਏ।
ਢਾਣੀਆਂ ਦੇ ਚਾਰੇ ਪਾਸੇ ਪਾਣੀ ਫਿਰ ਗਿਆ ਜੀ। ਸੱਤਰ ਅੱਸੀ ਕਿੱਲਾ ਕਣਕ ਜੀ, ਜਿਹ 'ਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਜੀ। ਉਹ ਹੈ ਜੀ ਸੱਤਰ ਅੱਸੀ ਫੁੱਟ ਦਾ ਪਾਣੀ ਜੀ।
ਸਿੰਘ ਹੈ, ਮਲੂਕਪੁਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ। ਸਾਨੂੰ ਇਹ ਮੰਗ ਹੈ ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ। ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ ਗਈਆਂ, ਵਿੱਚ ਪਾਣੀ ਢਾਣੀਆਂ ਵਿੱਚ ਪਾਣੀ ਗਿਆ ਜੀ।
ਕੋਈ ਮੁੰਡਾ ਗਿਆ ਸੀ ਉਧਰ ਤੇ ਉਹਨੂੰ ਕੁਦਰਤੀ ਪਤਾ ਲੱਗਿਆ ਵੀ ਕਿਧਰੇ ਨਹਿਰ ਨੂਰ ਦਾ ਮਾੜੀ ਮੋਟੀ ਆਵਾਜ਼ ਆਈ ਉਹਨੂੰ। ਤੇ ਉਸ ਤੋਂ ਬਾਅਦ ਅਸੀਂ ਗਏ ਆ ਤਾਂ ਅਸੀਂ ਵੇਖਿਆ ਸਾਰੇ ਪਾਸੇ ਪਾਣੀ ਪਾਣੀ ਹੋ ਚੱਲਿਆ ਜੀ। ਉਸ ਤੋਂ ਬਾਅਦ ਅਸੀਂ ਪਹੁੰਚੇ, ਮਤਲਬ ਨਹਿਰ ਦੇ ਦੂਜੀ ਸਾਈਡ 'ਚ ਗਏ ਸੀ ਅਸੀਂ, ਤੇ ਉਧਰ ਸਾਨੂੰ ਐ ਲੱਗਿਆ ਵੀ ਬਸ ਹੁਣ ਮੁਸ਼ਕਲ ਆਈ, ਸਾਰਾ ਬਣੇਣਾ ਬਣਾਉਣਾ ਔਖਾ ਹੀ ਹੈ। ਪਾਰ ਜੀ ਰਾਤ ਤਾਂ ਲਗਭਗ ਪੰਜਾਹ ਫੁੱਟ ਦੇ ਲਗਭਗ ਹੈਗਾ ਸੀ ਜੀ, ਤੇ ਹੁਣ ਅਸੀਂ ਉਸ ਤੋਂ ਬਾਅਦ ਗਏ ਨਹੀਂ ਉਧਰ। ਤਾਂ ਜੀ ਲਗਭਗ ਅੱਸੀ ਕਿੱਲੇ ਦਾ ਏਰੀਆ ਨਾ ਸਾਰਾ ਫੁੱਲ ਹੋ ਚੱਲਿਆ, ਤੇ ਅੱਗੋਂ ਇਧਰੋਂ ਸੜਕ ਤੋਂ ਪਾਰ ਪਾਣੀ ਨਹੀਂ ਜਾ ਰਿਹਾ, ਤੇ ਇਧਰੋਂ ਕਿੱਕਰ ਖੇੜੇ ਦਾ ਪਾਸੋਂ ਉਧਰੋਂ ਕੱਸੀ ਸੀਗੀ ਜੀ, ਉਹ ਵੀ ਹੁਣ ਕਿਧਰੇ ਮੇਰੇ ਲੱਗਦਾ ਮਾੜੀ ਮੋਟੀ ਜੇ ਨਿਕਲਣ ਲੱਗਿਆ ਕਿ ਨਹੀਂ ਨਿਕਲਣ ਲੱਗਿਆ ਵੀ ਪਤਾ ਨਹੀਂ ਹੈਗਾ ਜੀ। ਘਰ ਸਾਡੇ ਇੱਥੇ ਅੱਠ ਨੌ ਘਰ ਹੈਗੇ ਜੀ, ਲਗਭਗ ਪਾਣੀ ਗਿਆ ਜੀ ਅੰਦਰ ਲਗਭਗ।
ਅੱਗੇ ਗੱਲ ਕਰਾਂਗੇ ਮੌਸਮ ਦੀ। ਧੁੰਦ ਦੀ ਆਗੋਸ਼ ਹੈ ਪੂਰਾ ਹੀ ਪੰਜਾਬ। ਦੱਸ ਕੇ ਜ਼ਿਆਦਾਤਰ ਇਲਾਕਿਆਂ 'ਚ ਧੁੰਦ ਦੀ ਸੰਘਣੀ ਚਾਦਰ ਛਾਈ ਹੋਈ ਹੈ। ਜ਼ਿਆਦਾਤਰ ਇਲਾਕਿਆਂ 'ਚ ਵਿਜ਼ਿਬਿਲਟੀ ਬੇਹੱਦ ਹੀ ਘੱਟ ਹੈ ਤੇ ਕਈ ਇਲਾਕਿਆਂ 'ਚ ਵਿਜ਼ਿਬਿਲਟੀ ਬਿਲਕੁਲ ਹੀ ਜ਼ੀਰੋ ਹੈ ਤੇ ਘੱਟ ਵਿਜ਼ਿਬਿਲਟੀ ਕਰਕੇ ਆਵਾਜਾਈ 'ਚ ਪਰੇਸ਼ਾਨੀ ਹੋ ਰਹੀ ਹੈ। ਦੱਸਦੇ ਗੱਡੀਆਂ ਦੀ ਰਫ਼ਤਾਰ ਵੀ ਹੌਲੀ ਇਸ ਦੇ ਨਾਲ ਪੈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਅੱਜ ਸੀਜ਼ਨ ਦੀ ਸਭ ਤੋਂ ਸੰਘਣੀ ਧੁੰਦ ਪਈ ਹੈ ਤੇ ਮਹਿਜ਼ ਦੋ ਤੋਂ ਚਾਰ ਮੀਟਰ ਤੱਕ ਹੀ ਵਿਖਾਈ ਦੇ ਰਿਹਾ ਹੈ। ਵਿਜ਼ਿਬਿਲਟੀ ਕਾਫੀ ਘੱਟ ਹੈ ਅਤੇ ਕੁਝ ਇਲਾਕਿਆਂ 'ਚ ਤਾਂ ਜ਼ੀਰੋ ਵਿਜ਼ਿਬਿਲਟੀ ਹੈ। ਦੱਸਦੇ ਕਿ ਮੌਸਮ ਵਿਭਾਗ ਨੇ ਸੰਘਣੀ ਧੁੰਦ ਨੂੰ ਲੈ ਕੇ ਦੋ ਦਿਨ ਦਾ ਅਲਰਟ ਵੀ ਜਾਰੀ ਕੀਤਾ ਗਿਆ ਤੇ ਪੂਰਾ ਹੀ ਨਾਰਥ ਇੰਡੀਆ ਠੰਡ ਦੀ ਚਪੇਟ 'ਚ ਹੈ। ਜੇ ਅਸੀਂ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਵਿਜ਼ਿਬਿਲਟੀ ਕਾਫੀ ਹੁੰਦੀ ਹੈ, ਧੁੰਦ ਕਾਫੀ ਹੁੰਦੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਅਪੀਲ ਲੋਕਾਂ ਨੂੰ ਕੀਤੀ ਜਾਂਦੀ ਹੈ ਕਿ ਸਵੇਰ ਦੇ ਵੇਲੇ ਜੋ ਵੀ ਸਫ਼ਰ ਕਰਦਾ ਹੈ ਉਹ ਆਪਣੀ ਗੱਡੀਆਂ ਦੀ ਰਫ਼ਤਾਰ ਹੌਲੀ ਰੱਖੇ, ਰਿਫਲੈਕਟਰਸ ਆਪਣੇ ਔਨ ਰੱਖੇ ਤੇ ਫੌਗ ਲਾਈਟਸ ਦੀ ਵਰਤੋਂ ਕੀਤੀ ਜਾਏ, ਰਫ਼ਤਾਰ ਘੱਟ ਕੀਤੀ ਜਾਏ। ਤੇ ਸਵੇਰੇ ਜੋ ਆਉਣ ਜਾਣ ਵਾਲੇ ਲੋਕ ਨੇ ਉਹਨਾਂ ਨੂੰ ਖਾਸੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਵੱਖ-ਵੱਖ ਜ਼ਿਲ੍ਹਿਆਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ ਨੇ ਬਠਿੰਡਾ ਦੀਆਂ, ਫਰੀਦਕੋਟ ਦੀਆਂ, ਬਟਾਲਾ ਦੀਆਂ। ਵੇਖਿਆ ਜਾ ਸਕਦਾ ਹੈ ਕਿ ਧੁੰਦ ਦੀ ਚਿੱਟੀ ਚਾਦਰ ਵੇਖੀ ਜਾ ਸਕਦੀ ਹੈ। ਵਿਜ਼ਿਬਿਲਟੀ ਬੇਹੱਦ ਹੀ ਘੱਟ ਹੈ, ਨਾ ਦੇ ਬਰਾਬਰ ਹੈ ਤੇ ਧੁੰਦ ਦੀ ਆਗੋਸ਼ ਹੈ ਪੂਰਾ ਹੀ ਪੰਜਾਬ। ਆਉਣ ਵਾਲੇ ਦਿਨਾਂ 'ਚ ਅੱਜ ਉਹ ਠੰਡ ਹੈ ਹੋਰ ਵੱਧ ਸਕਦੀ ਹੈ। ਇਸ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਅੱਜ ਸੀਜ਼ਨ ਦੀ ਸਭ ਤੋਂ ਸੰਘਣੀ ਧੁੰਦ ਪਈ ਹੈ, ਮਹਿਜ਼ ਦੋ ਤੋਂ ਚਾਰ ਮੀਟਰ ਤੱਕ ਹੀ ਵਿਖਾਈ ਦੇ ਰਿਹਾ ਹੈ, ਯਾਨੀ ਕਿ ਵਿਜ਼ਿਬਿਲਟੀ ਕਾਫੀ ਘੱਟ ਹੈ ਅਤੇ ਕੁਝ ਇਲਾਕਿਆਂ 'ਚ ਤਾਂ ਜ਼ੀਰੋ ਵਿਜ਼ਿਬਿਲਟੀ।
ਤੋਂ ਵਧੀ ਠੰਡ ਨੇ ਲੋਕਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਜੇ ਕੱਲ ਦੀ ਗੱਲ ਕੀਤੀ ਜਾਵੇ, ਕੱਲ ਤੋਂ ਲੈ ਕੇ ਹੁਣ ਤੱਕ ਧੁੰਦ ਹੈ ਜਿਹੜੀ ਉਹ ਪਹਿਲਾਂ ਦੇ ਮੁਕਾਬਲੇ ਕਾਫੀ ਨਜ਼ਰ ਆ ਰਹੀ ਹੈ। ਤਾਂ ਕਰਕੇ ਸੜਕਾਂ ਤੇ ਜਿਹੜੇ ਲੋਕ ਨਿਕਲਦੇ ਨੇ ਉਹਨਾਂ ਨੂੰ ਜ਼ਾਹਿਰ ਤੌਰ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਖਾਸ ਤੌਰ ਤੇ ਹਾਦਸਿਆਂ ਦਾ ਕਾਰਨ ਕਿਤੇ ਨਾ ਕਿਤੇ ਇਹ ਧੁੰਦ ਬਣਦੀ ਹੈ, ਕਿਉਂਕਿ ਜਦੋਂ ਵੀ ਵਹੀਕਲ ਸੜਕ ਦੇ ਉੱਪਰ ਨਿਕਲਦੇ ਨੇ ਤਾਂ ਉਹਨਾਂ ਨੂੰ ਕੁਝ ਵੀ ਸਾਫ਼ ਦਿਖਾਈ ਨਹੀਂ ਦਿੰਦਾ। ਤਾਂ ਕਰਕੇ ਹਾਦਸਿਆਂ ਦੇ ਵਿੱਚ ਜਿੱਥੇ ਇਜ਼ਾਫਾ ਹੋ ਰਿਹਾ, ਉੱਥੇ ਧੁੰਦ ਦੇ ਨਾਲ ਕਿਤੇ ਨਾ ਕਿਤੇ ਜਾ ਕੇ ਘਰਾਂ ਦੇ ਵਿੱਚ ਲੋਕ ਬੈਠਣ ਨੂੰ ਮਜਬੂਰ ਹੋ ਗਏ ਨੇ। ਠੰਡ ਕਾਫੀ ਵਧੀ ਹੋਈ ਹੈ, ਠੰਡ ਦੇ ਨਾਲ ਬਿਮਾਰੀਆਂ ਦੇ ਵਿੱਚ ਇਜ਼ਾਫਾ ਹੋਇਆ। ਹਸਪੀਟਲਾਂ ਦੇ ਜੋ ਓਪੀਡੀ ਹੈ ਉਹ ਪਹਿਲਾਂ ਦੇ ਮੁਕਾਬਲੇ ਵਧੀਆ ਹੈ। ਧੁੰਦ ਦੀ ਗੱਲ ਕੀਤੀ ਜਾਵੇ ਤਾਂ ਕੱਲ ਤੋਂ ਧੁੰਦ ਇੰਨੀ ਜ਼ਬਰਦਸਤ ਪੈ ਰਹੀ ਹੈ ਕਿ ਵਿਜ਼ੀਬਿਲਟੀ ਹੈ ਜਿਹੜੀ ਉਹ ਜ਼ੀਰੋ ਦੇ ਬਰਾਬਰ ਹੋ ਗਈ ਹੈ। ਖਾਸ ਤੌਰ ਤੇ ਟੂ ਵੀਲਰ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੜਕ ਦੇ ਉੱਪਰ ਨਿਕਲਣ ਤੋਂ ਪਹਿਲਾਂ ਆਪਦੀਆਂ ਲਾਈਟਾਂ ਨੇ ਜਿਹੜੀਆਂ ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕਰੋ, ਕਿਉਂਕਿ ਮੌਸਮ ਮਾਹਿਰ ਇਹੀ ਦੱਸਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਉਹ ਇਸੇ ਤਰ੍ਹਾਂ ਬਰਕਰਾਰ ਰਹੇਗੀ। ਧੁੰਦ ਦਾ ਅਗਰ ਫਾਇਦਾ ਹੈ ਤਾਂ ਸਿਰਫ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਦੀ ਕਣਕ ਦੀ ਫਸਲ ਹੈ ਜਿਹੜੀ ਉਹ ਕਿਤੇ ਨਾ ਕਿਤੇ ਧੁੰਦ ਦੇ ਨਾਲ ਧੁੰਦ ਉਸ ਫਸਲ ਨੂੰ ਵਰਦਾਨ ਸਾਬਤ ਹੋ ਰਹੀ ਹੈ, ਪਰ ਜੇ ਧੁੰਦ ਦੀ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਲੋਕ ਨੇ ਜਿਹੜੇ ਇਸ ਧੁੰਦ ਤੋਂ ਡਾਢੇ ਪਰੇਸ਼ਾਨ ਨੇ, ਕਿਉਂਕਿ ਸੜਕਾਂ ਦੇ ਉੱਪਰ ਨਿਕਲਣਾ ਹੁੰਦਾ ਹੈ, ਟ੍ਰੈਫਿਕ ਹੈ ਜਿਹੜਾ ਉਹ ਕਾਫੀ ਜ਼ਿਆਦਾ ਇਸ ਦੇ ਨਾਲ ਪ੍ਰਭਾਵਿਤ ਹੁੰਦਾ ਹੈ, ਹਾਦਸਿਆਂ 'ਚ ਇਜ਼ਾਫਾ ਹੁੰਦਾ ਹੈ। ਤਾਂ ਕਰਕੇ ਟ੍ਰੈਫਿਕ ਦੇ ਜਿਹੜੇ ਮਾਹਰ ਨੇ ਉਹ ਵੀ ਇਹੀ ਦੱਸਦੇ ਨੇ ਕਿ ਬਿਨਾਂ ਕਿਸੇ ਕੰਮਕਾਜ ਤੋਂ ਘਰ ਤੋਂ ਨਾ ਨਿਕਲਿਆ ਜਾਵੇ ਔਰ ਵਹੀਕਲ ਦੀ ਸਪੀਡ ਹੈ ਜਿਹੜੀ ਉਹ ਕਾਫੀ ਘੱਟ ਰੱਖੀ ਜਾਵੇ। ਵਿਜ਼ੀਬਿਲਟੀ ਹੈ ਜਿਹੜੀ ਉਹ ਪਹਿਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਘਟੀ ਹੋਈ ਹੈ, ਤਾਂ ਕਰਕੇ ਇਹੀ ਰਾਏ ਦਿੱਤੀ ਜਾ ਰਹੀ ਹੈ ਕਿ ਬਿਨਾਂ ਕਿਸੇ ਕੰਮਕਾਜ ਤੋਂ ਘਰੋਂ ਬਾਹਰ ਨਾ ਨਿਕਲੋ, ਘਰ ਦੇ ਵਿੱਚ ਰਹੋ ਤੇ ਸੁਰੱਖਿਅਤ ਰਹੋ।